ਚੋਰ ਵਿਚਾਰੇ ਨੂੰ ਕੀ ਪਤਾ ਸੀ ਕਿ ਘਰ ਦੀ ਬਾਹਰਲੀ ਕੰਧ ਟੱਪਦਿਆਂ ਹੀ ਉਹ ਮੁਸ਼ਕਿਲ ਵਿੱਚ ਫਸ ਜਾਵੇਗਾ। ਜੇ ਕਿਤੇ ਉਹਨੂੰ ਪਹਿਲਾਂ ਤੋਂ ਹੀ ਇਸ ਗੱਲ ਦੀ ਖ਼ਬਰ ਮਿਲ ਜਾਂਦੀ ਤਾਂ ਸ਼ਾਇਦ ਉਹ ਪੰਗਾ ਕਦੇ ਵੀ ਨਾ ਲੈਂਦਾ। ਅਸਲ ਵਿੱਚ ਤਾਂ ਉਹਨੂੰ ਚਾਂਦੀ ਦੇ ਕੜਿਆਂ ਦੇ ਲਾਲਚ ਨੇ ਮਰਵਾ ਤਾ। ਹੋਇਆ ਇੰਜ ਕਿ ਉਸ ਨੇ ਸੂਹੇ ਦੀ ਗੱਲ 'ਤੇ ਯਕੀਨ ਕਰ ਲਿਆ ਸੀ, ਜਿਹਨੇ ਕਈ ਦਿਨਾਂ ਦੀ ਖੋਜਬੀਨ ਤੋਂ ਬਾਅਦ ਦੱਸਿਆ ਸੀ ਕਿ ਉਸ ਰਾਤ ਚੌਦਾਂ ਸਾਲਾਂ ਦੀ ਬੱਤੋ ਘਰ ਵਿੱਚ ਇਕੱਲੀ ਹੋਊਗੀ। ਉਹਦੀਆਂ ਬਾਹਾਂ 'ਚ ਚਾਂਦੀ ਦੇ ਮੋਟੇ ਕੜੇ ਵੀ ਹੋਣਗੇ, ਜਿਹੜੇ ਉਹਦੇ ਸਹੁਰਿਆਂ ਵੱਲੋਂ ਉਹਨੂੰ ਚੜ੍ਹਾਏ ਗਏ ਨੇ। ਸੂਹੇ ਕੋਲੋਂ ਚਾਂਦੀ ਦੇ ਕੜਿਆਂ ਦਾ ਸੁਣਦਿਆਂ ਹੀ ਚੋਰ ਦੀਆਂ ਅੱਖਾਂ ਵਿੱਚ ਚਮਕ ਆ ਗਈ। ਆਪਣੇ ਖ਼ਿਆਲਾਂ 'ਚ ਹੀ ਉਹ ਉਹਨਾਂ ਦੇ ਵਜ਼ਨ ਤੇ ਕੀਮਤ ਦਾ ਅੰਦਾਜ਼ਾ ਲਾਉਣ ਲੱਗ ਪਿਆ। ਫਿਰ ਉਹਨੇ ਉਸੇ ਰਾਤ ਚੋਰੀ ਕਰਨ ਦੀ ਵੀ ਪੱਕੀ ਕਰ ਲਈ। ਉਸ ਨੂੰ ਬੱਤੋ ਦੇ ਮਾਪਿਆਂ ਦਾ ਦੂਜੇ ਪਿੰਡ ਜਾਣ ਦਾ ਪਤਾ ਸੀ। ਜਾਂਦੇ ਹੋਏ ਉਹ ਆਪਣੇ ਨਾਲ ਆਪਣੀ ਛੋਟੀ ਧੀ ਨੂੰ ਵੀ ਨਾਲ ਲੈ ਗਏ। ਚੋਰ ਦੀ ਉਮਰ ਕੋਈ ਤੀਹ-ਪੈਂਤੀ ਸਾਲਾਂ ਦੀ ਹੋਣੀ। ਉਹਨੇ ਤੇੜ ਕੱਛਾ ਪਾਇਆ ਹੋਇਆ ਸੀ। ਸਰੀਰ ਦੇ ਨਾਲ-ਨਾਲ ਉਹਦੇ ਪੈਰ ਵੀ ਨੰਗੇ ਸੀ। ਉਹਨੇ ਸਾਰੀ ਦੇਹ ਸਰ੍ਹੋਂ ਦੇ ਤੇਲ ਨਾਲ ਚੰਗੀ ਤਰ੍ਹਾਂ ਗੜੁੱਚ ਕਰ ਰੱਖੀ ਸੀ, ਤਾਂ ਕਿ ਕਿਸੇ ਦੇ ਹੱਥ ਪਿਆ ਉਹ ਤਿਲਕ ਕੇ ਛੁੱਟ ਜਾਵੇ। ਹੌਲੀ-ਹੌਲੀ ਪੈਰ ਧਰਦਾ ਬੱਤੋ ਦੇ ਘਰ ਦੀ ਬਾਹਰਲੀ ਕੰਧ ਨੇੜੇ ਪਹੁੰਚ ਗਿਆ। ਸਵੇਰ ਦਾ ਆਖ਼ਰੀ ਪਹਿਰ ਬੀਤ ਰਿਹਾ ਸੀ। ਗਰਮੀਆਂ ਦੇ ਦਿਨ ਸਨ। ਭਾਵੇਂ ਸਾਰੀ ਰਾਤ ਹੁੱਸੜ ਰਿਹਾ, ਪਰ ਸਵੇਰ ਸਾਰ ਠੰਡੀ-ਠੰਡੀ ਹਵਾ ਚੱਲ ਪਈ। ਪਿੰਡ ਦੇ ਲੋਕ ਦਿਨ ਦੇ ਕੰਮਾਂ ਕਰਕੇ ਥੱਕੇ-ਟੁੱਟੇ ਛੱਤਾਂ 'ਤੇ ਸੁੱਤੇ ਪਏ ਸੀ। ਉਹਨਾਂ ਦੇ ਘਰਾਂ ਦੀਆਂ ਛੱਤਾਂ ਇੱਕ ਦੂਜੇ ਨਾਲ ਐਵੇਂ ਜੁੜੀਆਂ ਹੋਈਆਂ ਸੀ ਕਿ ਬੰਦਾ ਇੱਕ ਕੋਠੇ ਤੋਂ ਚੜ੍ਹ ਕੇ ਭਾਵੇਂ ਦਸ ਦਸ ਘਰ ਟੱਪ ਜਾਵੇ। ਬੱਤੋ ਹੋਰਾਂ ਦਾ ਘਰ ਵੀ ਇਸੇ ਤਰ੍ਹਾਂ ਦਾ ਸੀ। ਚੋਰ ਤੇ ਸੂਹੇ ਨੇ ਪਿਛਲੇ ਤਿੰਨ-ਚਾਰ ਦਿਨਾਂ 'ਚ ਇਹ ਸਭ ਕੁਝ ਚੰਗੀ ਤਰ੍ਹਾਂ ਦੇਖ ਲਿਆ ਸੀ, ਪਰਖ ਲਿਆ ਸੀ। ਚੋਰ ਨੂੰ ਪਤਾ ਸੀ ਕਿ ਬੱਤੋ ਦੇ ਹੱਥੋਂ ਕੜੇ ਲਾਹ ਕੇ ਉਹ ਕਿਵੇਂ ਤੇ ਕਿਹੜੇ ਕੋਠੇ 'ਤੇ ਟੱਪ ਕੇ ਅੱਗੇ ਲੰਘ ਜਾਵੇਗਾ। ਉਹਨੇ ਆਪਣੇ ਮਨ ਵਿੱਚ ਇਹਦਾ ਨਕਸ਼ਾ ਵੀ ਬਣਾ ਲਿਆ। ਘਰ ਦੀ ਬਾਹਰਲੀ ਕੰਧ ਕੋਲ ਖੜੋਤਾ ਉਸ ਨੇ ਦੂਰ ਤੱਕ ਜਾਂਦੀ ਗਲੀ 'ਚ ਨਜ਼ਰ ਮਾਰੀ। ਹਨੇਰੀ ਰਾਤ ਹੋਣ ਕਰਕੇ ਉਹਨੂੰ ਕੁਝ ਨਾ ਦਿਸਿਆ। ਬੱਸ ਗਲੀ 'ਚ ਥੋੜ੍ਹੀ ਦੂਰੀ 'ਤੇ ਇੱਕ ਗਊ ਜ਼ਰੂਰ ਖੜ੍ਹੀ ਸੀ, ਜਿਹਦੀਆਂ ਪਿਛਲੀਆਂ ਟੰਗਾਂ ਦੇ ਨੇੜੇ ਕੁੱਤੇ ਆਪਣੀਆਂ ਬੁੱਥੀਆਂ ਸਰੀਰਾਂ 'ਚ ਲੁਕੋਈ ਸੁੱਤੇ ਪਏ ਸੀ। ਬੱਤੋ ਦੇ ਘਰ ਦਾ ਬਾਹਰਲਾ ਬੂਹਾ ਬੰਦ ਸੀ। ਚੋਰ ਨੇ ਗਰਦਨ ਚੁੱਕ ਕੇ ਅੱਖਾਂ ਰਾਹੀਂ ਕੰਧ ਦੀ ਉਚਾਈ ਨਾਪੀ। "ਹੂੰ, ਇਸ ਤੋਂ ਪਹਿਲਾਂ ਵੀ ਮੈਂ ਅਜਿਹੀਆਂ ਵੀਹ ਕੰਧਾਂ ਟੱਪੀਆਂ ਨੇ ਤੇ ਪਤਾ ਨਹੀਂ ਕਿੰਨੀਆਂ ਸੁੱਤੀਆਂ ਪਈਆਂ ਔਰਤਾਂ ਤੇ ਕੁੜੀਆਂ ਦੇ ਗਹਿਣੇ ਲਾਹੇ ਨੇ। ਮੇਰੇ ਲਈ ਇਹ ਕੰਮ ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਇਹ ਕੰਧ ਤਾਂ ਮੈਂ ਐਵੇਂ ਟੱਪ ਜਾਵਾਂ।" ਚੋਰ ਨੇ ਜਿਵੇਂ ਆਪਣੇ ਨਾਲ ਗੱਲ ਕਰਦਿਆਂ ਕਿਹਾ। ਇਹ ਸੋਚ ਕੇ ਉਹ ਆਪਣੇ 'ਤੇ ਹੱਸਿਆ। ਬੱਸ ਫੇਰ ਕੀ, ਉਹਨੇ ਬਿਨਾਂ ਟੀਪ ਵਾਲੀ ਪੱਕੀ ਕੰਧ ਦੀਆਂ ਵਿਰਲਾਂ ਵਿੱਚ ਉਂਗਲਾਂ ਫਸਾਈਆਂ ਤੇ ਪਲਾਂ 'ਚ ਹੀ ਉਹ ਬੱਤੋ ਹੋਰਾਂ ਦੇ ਵਿਹੜੇ 'ਚ ਆ ਖਲੋਤਿਆ। ਕਿਸੇ ਨੂੰ ਵੀ ਉਹਦੀ ਕੰਧ ਟੱਪਣ ਦੀ ਖ਼ਬਰ ਨਾ ਹੋਈ।
ਅਸਲ ਵਿੱਚ ਉਹਨੇ ਕੋਈ ਵੀ ਖੜਾਕ ਨਹੀਂ ਸੀ ਨਾ ਕੀਤਾ। ਚੋਰ ਆਪਣੀ ਪਹਿਲੀ ਜਿੱਤ 'ਤੇ ਬਹੁਤ ਖੁਸ਼ ਸੀ। ਉਸ ਥਾਂ ਖੜ੍ਹ ਕੇ ਉਸ ਨੇ ਚਾਰੇ ਪਾਸੇ ਇੱਕ ਸਰਸਰੀ ਜਿਹੀ ਨਜ਼ਰ ਮਾਰੀ। ਵਿਹੜਾ ਸੁੰਨਾ ਪਿਆ ਸੀ। ਭਾਵੇਂ ਰਾਤ ਹਨੇਰੀ ਸੀ, ਪਰ ਤਾਂ ਵੀ ਤਾਰਿਆਂ ਦੇ ਪ੍ਰਕਾਸ਼ ਵਿੱਚ ਵਿਹੜੇ ਦੀ ਹਰ ਇੱਕ ਚੀਜ਼ ਸਾਫ਼-ਸਾਫ਼ ਦਿਸ ਰਹੀ ਸੀ। ਉਹਦੇ ਮਨ ਵਿੱਚ ਆਇਆ ਕਿ ਉਹ ਕੋਠੇ 'ਤੇ ਜਾਣ ਦੀ ਥਾਂ ਪਹਿਲਾਂ ਦਲਾਨ ਵਿੱਚ ਵੜ ਕੇ ਦੇਖੇ, ਸ਼ਾਇਦ ਕੋਈ ਕੀਮਤੀ ਚੀਜ਼ ਹੱਥ ਲੱਗ ਜੇ। ਪਰ ਚੋਰ ਨੇ ਇੰਜ ਨਾ ਕੀਤਾ। ਉਹਦੇ ਮਨ ਵਿੱਚ ਉਸ ਵੇਲੇ ਚਾਂਦੀ ਦੇ ਕੜਿਆਂ ਤੋਂ ਸਿਵਾ ਹੋਰ ਕੁਝ ਨਹੀਂ ਸੀ। ਉਹ ਪੌੜੀਆਂ 'ਤੇ ਹੌਲੀ-ਹੌਲੀ ਪੈਰ ਧਰਦਾ ਹੋਇਆ ਛੱਤ ਵੱਲ ਜਾਣ ਲੱਗਿਆ, ਜਿੱਥੇ ਬੱਤੋ ਸੁੱਤੀ ਪਈ ਸੀ। ਛੇਤੀ ਉਹ ਬੱਤੋ ਦੇ ਮੰਜੇ ਕੋਲ ਆ ਖਲੋਤਾ। ਮੰਜੇ 'ਤੇ ਪਾਸੇ ਭਾਰ ਪਈ ਬੱਤੋ ਨੇ ਆਪਣਾ ਹੱਥ ਮੋੜ ਕੇ ਸਿਰ ਹੇਠਾਂ ਰੱਖਿਆ ਹੋਇਆ ਸੀ। ਦੂਜਾ ਸੁਭਾਵਕ ਉਹਦੀ ਦੇਹ 'ਤੇ ਪਿਆ ਸੀ। ਦੋਵੇਂ ਹੱਥਾਂ 'ਚ ਚਾਂਦੀ ਦੇ ਕੜੇ ਵੇਖ ਕੇ ਚੋਰ ਦਾ ਤਾਂ ਜਿਵੇਂ ਅੰਦਰ ਹੀ ਖਿੜ ਗਿਆ। ਅਸਲ ਵਿੱਚ ਐਡੀ ਵੱਡੀ ਮਾਰ ਉਹ ਕਦੇ-ਕਦਾਈਂ ਮਾਰਦਾ ਸੀ। ਸੁੱਤੀ ਪਈ ਔਰਤ ਜਾਂ ਕੁੜੀ ਦੇ ਹੱਥੋਂ ਕੜੇ ਲਾਹੁਣ ਦਾ ਹੁਨਰ ਉਸ ਨੂੰ ਮੁਹਾਰਤ ਹਾਸਲ ਸੀ। ਉਹ ਕਈ ਵਰ੍ਹਿਆਂ ਦਾ ਇਹੋ ਕੰਮ ਕਰਦਾ ਆ ਰਿਹਾ ਸੀ। ਪਤਾ ਨਹੀਂ ਉਸ ਨੇ ਇਸੇ ਤਰ੍ਹਾਂ ਕਿੰਨੀ ਵਾਰੀ ਕਿੰਨੀਆਂ ਔਰਤਾਂ ਤੇ ਕੁੜੀਆਂ ਦੀਆਂ ਬਾਹਾਂ ਖਾਲੀ ਕੀਤੀਆਂ ਸੀ, ਪਰ ਕਮਾਲ ਦੀ ਗੱਲ, ਉਹ ਫੜਿਆ ਕਦੇ ਨਹੀਂ ਗਿਆ। ਹਨੇਰੇ 'ਚ ਖੜੋਤੇ ਚੋਰ ਨੇ ਨਿੱਝ ਲਾ ਕੇ ਦੂਰ ਤੱਕ ਜੁੜੇ ਕੋਠਿਆਂ ਵੱਲ ਦੇਖਿਆ। ਹਰ ਥਾਂ ਚੁੱਪ ਫੈਲੀ ਹੋਈ ਸੀ। ਹਜੇ ਦੂਰ ਖਲਾਅ ਵਿੱਚ ਝਾਕ ਹੀ ਰਿਹਾ ਸੀ ਕਿ ਐਨੇ 'ਚ ਕਿੱਧਰੋਂ ਤਿੰਨ ਚਾਰ ਜਨੌਰ ਫੰਘਾਂ ਨੂੰ ਫੜ-ਫੜ ਕੁਰਲਾਂਦੇ ਉਹਦੇ ਸਿਰ ਉੱਤੋਂ ਦੀ ਲੰਘ ਗਏ। ਉਹਦੀ ਸੋਚ ਕੁਝ ਚਿਰ ਲਈ ਟੁੱਟ ਗਈ, ਪਰ ਦੂਜੇ ਹੀ ਪਲ ਬੱਤੋ ਦੀਆਂ ਬਾਹਾਂ 'ਚ ਪਹਿਨੇ ਹੋਏ ਕੜਿਆਂ ਵੱਲ ਵੇਖਣ ਲੱਗਿਆ। ਫਿਰ ਮਨ 'ਚ ਪੱਕਾ ਕਰਕੇ ਕੜੇ ਲਾਹੁਣ ਲਈ ਉਹਦੇ ਸਿਰਹਾਣੇ ਆ ਕੇ ਬਹਿ ਗਿਆ। ਪਰ ਆਹ ਕੀ? ਹਜੇ ਉਸ ਨੇ ਮਲਕੜੇ ਦੇ ਕੇ ਬੱਤੋ ਦੀ ਸੱਜੀ ਬਾਂਹ 'ਚ ਪਹਿਨੇ ਕੜੇ ਨੂੰ ਹੱਥ ਪਾਇਆ ਹੀ ਸੀ ਕਿ ਇੱਕ ਮਜ਼ਬੂਤ ਹੱਥ ਨੇ ਉਹਦੀ ਵੀਣੀ ਜਕੜ ਲਈ। ਚੋਰ ਨੇ ਬੜਾ ਜ਼ੋਰ ਲਾਇਆ, ਪਰ ਉਹ ਆਪਣੇ ਆਪ ਨੂੰ ਉਸ ਦੀ ਪਕੜ ਤੋਂ ਮੁਕਤ ਨਾ ਕਰਾ ਸਕਿਆ। ਰਾਤ ਦਾ ਆਖਰੀ ਪਹਿਰ ਬੀਤਦਿਆਂ ਬੀਤ ਗਿਆ। ਦਿਨ ਚੜ੍ਹਨ ਵਾਲਾ ਸੀ, ਪਰ ਬੱਤੋ ਦੇ ਹੱਥੋਂ ਚੋਰ ਆਪਣਾ ਗੁੱਟ ਛੁਡਾ ਹੀ ਨਾ ਸਕਿਆ। ਅਖੀਰ ਉਹ ਹੰਭ ਕੇ ਮੰਜੇ ਦੇ ਪਾਵੇ ਕੋਲ ਬਹਿ ਗਿਆ। ਦਿਨ ਚੜ੍ਹਿਆ ਤਾਂ ਨਾਲ ਦੇ ਕੋਠਿਆਂ 'ਤੇ ਲੋਕਾਂ ਨੇ ਆਪਣੇ-ਆਪਣੇ ਮੰਜੇ ਛੱਡ ਦਿੱਤੇ। ਪਰ ਅਚਾਨਕ ਜਦੋਂ ਇੱਕ ਬੰਦੇ ਦੀ ਨਜ਼ਰ ਬੱਤੋ ਦੇ ਮੰਜੇ ਵੱਲ ਗਈ ਤਾਂ ਚੋਰ ਨੂੰ ਵੇਖ ਕੇ ਵੀ ਉਹ ਕਿਸੇ ਦੇ ਕੁਝ ਸਮਝ ਨਾ ਆਇਆ। "ਧੀਏ, ਮੈਨੂੰ ਬਖ਼ਸ਼ ਦੇ। ਮੈਂ ਤੇਰੇ ਪਿਓ ਬਰਾਬਰ ਆਂ। ਜੇ ਤੂੰ ਮੈਨੂੰ ਨਹੀਂ ਬਚਾਏਂਗੀ ਤਾਂ ਪਿੰਡ ਵਾਲਿਆਂ ਨੇ ਮੈਨੂੰ ਮਾਰ-ਮਾਰ ਕੇ ਅੱਧਮਰਾ ਕਰ ਛੱਡਣਾ। ਮੈਂ ਬਾਲ-ਬੱਚੇਦਾਰ ਆਂ, ਨਿਆਣੇ ਭੁੱਖੇ ਮਰ ਜਾਣਗੇ ਮੇਰੇ।" ਇਸ ਗੱਲ 'ਤੇ ਪਤਾ ਨਹੀਂ ਬੱਤੋ ਦੇ ਮਨ ਵਿੱਚ ਕੀ ਆਈ ਕਿ ਉਹਨੇ ਚੋਰ ਦੀ ਵੀਣੀ ਛੱਡ ਦਿੱਤੀ। ਥੱਕਿਆ-ਟੁੱਟਿਆ ਚੋਰ ਆਪਣੀ ਥਾਂ ਤੋਂ ਉੱਠਿਆ ਤੇ ਚੁੱਪਚਾਪ ਪੌੜੀਆਂ ਉਤਰ ਗਿਆ। ਘਰੋਂ ਬਾਹਰ ਹੋ ਗਿਆ। ਨਾਲ ਦੇ ਕੋਠਿਆਂ 'ਤੇ ਖੜ੍ਹੇ ਲੋਕਾਂ ਨੇ ਉਹਨੂੰ ਜਾਂਦੇ ਵੀ ਵੇਖਿਆ, ਪਰ ਉਹ ਬੋਲੇ ਕੁਝ ਨਾ। ਕੁਝ ਚਿਰ ਬਾਅਦ ਜਦੋਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਹ ਅਸ਼-ਅਸ਼ ਕਰ ਉੱਠੇ। ਬੱਤੋ ਦੀ ਬਹਾਦਰੀ ਦੀ ਇਹ ਗੱਲ ਥੋੜ੍ਹੇ ਚਿਰ ਵਿੱਚ ਸਾਰੇ ਪਿੰਡ 'ਚ ਫੈਲ ਗਈ। ਕਿਸੇ ਮਰਦ ਚੋਰ ਨੂੰ ਇੰਜ ਵੀਣੀ ਤੋਂ ਫੜ ਕੇ ਅੱਧੀ ਰਾਤ ਤੱਕ ਆਪਣੇ ਮੰਜੇ ਕੋਲ ਬਿਠਾ ਕੇ ਰੱਖਣਾ ਕੋਈ ਆਮ ਗੱਲ ਨਹੀਂ ਸੀ। ਬੱਸ ਫੇਰ ਕੀ, ਲੋਕ ਬੱਤੋ ਦੀ ਬਹਾਦਰੀ ਤੇ ਦਲੇਰੀ ਵੇਖ ਕੇ ਉਸੇ ਦਿਨ ਤੋਂ ਬੱਤੋ ਸ਼ੇਰਨੀ ਸੱਦਣ ਲੱਗ ਪਏ। ਗੁਰਮੇਲ ਦਾ ਖ਼ਤ ਹੁਣੇ ਮਿਲਿਆ। ਅਸੀਂ ਦੋਵੇਂ ਇਕੱਠੇ ਕਾਲਜ ਪੜ੍ਹਦੇ ਆਂ। ਉਹ ਪਿੰਡ ਦਾ ਰਹਿਣ ਵਾਲਾ ਸੀ ਤੇ ਪਟਿਆਲੇ ਹੋਸਟਲ 'ਚ ਰਹਿ ਕੇ ਪੜ੍ਹਿਆ ਸੀ। ਚਾਰ ਵਰ੍ਹੇ ਪਹਿਲਾਂ ਪੜ੍ਹਾਈ ਪੂਰੀ ਕਰਕੇ ਉਹ ਆਪਣੇ ਪਿੰਡ ਮੁੜ ਗਿਆ। ਬੱਤੋ ਉਹਦੀ ਨਾਨੀ ਦੀ ਭੈਣ ਸੀ, ਪਰ ਸਾਰੇ ਪਰਿਵਾਰ ਵਾਲੇ ਉਹਨੂੰ ਨਾਨੀ ਮਾਂ ਸੱਦਦੇ। ਗੁਰਮੇਲ ਨੇ ਹੀ ਬੱਤੋ ਦੀ ਚੋਰ ਵਾਲੀ ਗੱਲ ਦੱਸੀ ਸੀ। ਇਸ ਨਾਲ ਉਹਦੀਆਂ ਹੋਰ ਵੀ ਕਈ ਕਹਾਣੀਆਂ ਜੁੜੀਆਂ ਹੋਈਆਂ ਸਨ। ਭਾਵੇਂ ਇਸ ਵੇਲੇ ਨਾਨੀ ਮਾਂ ਦੀ ਉਮਰ ਕੋਈ ਤਰਾਸੀ ਵਰ੍ਹਿਆਂ ਦੀ ਹੋਣੀ ਆ, ਪਰ ਉਹਨੇ ਵਿਆਹ ਨਹੀਂ ਸੀ ਕਰਾਇਆ ਤੇ ਸਾਰੀ ਉਮਰ ਇਕੱਲੀ ਰਹੀ। ਇਸ ਗੱਲ ਦਾ ਵੀ ਗੁਰਮੇਲ ਕੋਲੋਂ ਹੀ ਪਤਾ ਲੱਗਿਆ ਸੀ। ਪਰ ਨਾਨੀ ਮਾਂ ਨੇ ਇੰਜ ਕਿਉਂ ਕੀਤਾ, ਉਹ ਇਹ ਨਹੀਂ ਸੀ ਦੱਸ ਸਕਿਆ। ਗੁਰਮੇਲ ਨਾਨੀ ਮਾਂ ਨਾਲ ਪਟਿਆਲੇ ਆ ਰਿਹਾ। ਨਾਨੀ ਮਾਂ ਅਖੀਰੀ ਉਮਰੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਦਰਸ਼ਨ ਕਰਕੇ ਸਰੋਵਰ ਵਿੱਚ ਇਸ਼ਨਾਨ ਕਰਨਾ ਚਾਹੁੰਦੀ ਆ। ਖ਼ਤ ਪੜ੍ਹਦਿਆਂ ਸਾਰ ਸਾਡੇ ਸਾਰੇ ਟੱਬਰ ਨੂੰ ਜਿਵੇਂ ਚਾਅ ਚੜ੍ਹ ਗਿਆ। ਨਾਨੀ ਮਾਂ ਦੀਆਂ ਚੋਰ ਵਾਲੀ ਘਟਨਾ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਗੱਲਾਂ ਦਾ ਉਹਨਾਂ ਨੂੰ ਪਤਾ ਸੀ। ਤਰਾਸੀ ਵਰ੍ਹਿਆਂ ਦੀ ਨਾਨੀ ਮਾਂ ਦੇ ਹੱਥ ਨੂੰ ਦੇਖਣ ਦੀ ਸਭ ਤੋਂ ਵੱਧ ਤੀਬਰ ਇੱਛਾ ਮੇਰੀ ਪਤਨੀ ਨੂੰ ਸੀ, ਜਿਸ ਹੱਥ ਨਾਲ ਨਾਨੀ ਮਾਂ ਨੇ ਚੋਰ ਦੀ ਵੀਣੀ ਫੜੀ ਹੋਈ ਸੀ। ਗੱਡੀ ਵਕਤ 'ਤੇ ਆ ਗਈ। ਅਸੀਂ ਘਰ ਦੇ ਸਾਰੇ ਜੀਅ ਨਾਨੀ ਮਾਂ ਨੂੰ ਸਟੇਸ਼ਨ ਲੈਣ ਗਏ। ਡੱਬੇ 'ਚੋਂ ਪਹਿਲਾਂ ਗੁਰਮੇਲ ਬਾਹਰ ਨਿਕਲਿਆ, ਫਿਰ ਉਹਦੇ ਪਿੱਛੇ ਨਾਨੀ ਮਾਂ। ਉਹ ਅਜਿਹਾ ਆਕਾਰ ਸੀ ਜਿਹਾ ਮੈਂ ਮਨ ਵਿੱਚ ਚਿਤਰਿਆ ਸੀ। ਚੜ੍ਹਦੇ ਸੂਰਜ ਜਿਹਾ ਚਿਹਰਾ, ਜਿਹਨੂੰ ਵੇਖ ਕੇ ਇਹੋ ਲੱਗਦਾ ਕਿ ਨਾਨੀ ਮਾਂ ਜਿਹੀ ਔਰਤ ਹੀ ਕਿਸੇ ਚੋਰ ਚੋਰ ਮਰਦ ਦੀ ਵੀਣੀ ਫੜ ਕੇ ਅੱਧੀ ਰਾਤ ਤੱਕ ਆਪਣੇ ਮੰਜੇ ਦੇ ਪਾਵੇ ਕੋਲ ਬਿਠਾ ਸਕਦੀ ਆ। ਭਾਵੇਂ ਲੰਘ ਗਈ ਉਮਰ ਦੇ ਚਿੰਨ੍ਹ ਉੱਥੇ ਸਾਫ਼ ਦਿਸ ਰਹੇ ਸਨ, ਪਰ ਤਾਂ ਵੀ ਇੰਜ ਲੱਗ ਰਿਹਾ ਸੀ ਜਿਵੇਂ ਇਸ ਔਰਤ ਨੇ ਆਪਣੇ ਉਹਨਾਂ ਲੰਘੇ ਹੋਏ ਦਿਨਾਂ 'ਚ ਜ਼ਰੂਰ ਉਹ ਕੁਝ ਕੀਤਾ ਹੋਣਾ ਜਿਸ ਬਾਰੇ ਗੁਰਮੇਲ ਨੇ ਖ਼ਤਾਂ ਵਿੱਚ ਲਿਖਿਆ ਸੀ। ਨਾਨੀ ਮਾਂ ਦੇ ਸੱਜੇ ਹੱਥ ਵਿੱਚ ਸੋਟੀ ਫੜੀ ਹੋਈ ਸੀ, ਜਿਹਤੇ ਉਹਦੇ ਹੱਥ ਦੀ ਮਜ਼ਬੂਤ ਪਕੜ ਸੀ। ਭਾਵੇਂ ਉਹਦੀ ਤੋਰ ਵਿੱਚ ਹੁਣ ਐਨੀ ਕਾਹਲ ਨਹੀਂ ਸੀ ਰਹੀ, ਤਾਂ ਵੀ ਉਹ ਆਪਣੀ ਦੇਹ ਦਾ ਬੋਝ ਚੁੱਕ ਕੇ ਆਸਾਨੀ ਨਾਲ ਤੁਰ ਰਹੀ ਸੀ। ਬਾਂਸ ਦੀ ਸੋਟੀ ਤੋਂ ਸਿਵਾ ਉਹਨੂੰ ਕਿਸੇ ਹੋਰ ਸਹਾਰੇ ਦੀ ਲੋੜ ਹੀ ਨਹੀਂ ਸੀ। ਅਸੀਂ ਛੇਤੀ ਘਰ ਪਹੁੰਚ ਗਏ। ਸੰਝ ਹੋਈ ਤਾਂ ਅਸੀਂ ਨਾਨੀ ਮਾਂ ਦੇ ਨਾਲ ਦੁੱਖ ਨਿਵਾਰਨ ਸਾਹਿਬ ਦਰਸ਼ਨਾਂ ਨੂੰ ਚਲੇ ਗਏ। ਨਾਨੀ ਮਾਂ ਨੇ ਉੱਥੇ ਬਹੁਤ ਸ਼ਰਧਾ ਨਾਲ ਮੱਥਾ ਟੇਕਿਆ, ਇਸ਼ਨਾਨ ਕੀਤਾ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ। ਅਸੀਂ ਘਰ ਮੁੜ ਆਏ। ਸਾਰਿਆਂ ਨੇ ਮਿਲ ਕੇ ਰਾਤ ਦੀ ਰੋਟੀ ਖਾਧੀ, ਸੌਣ ਲਈ ਛੱਤ 'ਤੇ ਜਾ ਚੜ੍ਹੇ। ਗਰਮੀਆਂ ਦੇ ਦਿਨ ਸਨ। ਸਾਰਿਆਂ ਨੇ ਨਾਨੀ ਮਾਂ ਦੇ ਮੰਜੇ ਦੇ ਨੇੜੇ ਮੰਜੇ ਡਾਹ ਲਏ। ਸਾਡੇ ਮਨਾਂ 'ਚ ਉਸ ਦੇ ਜੀਵਨ ਦੀਆਂ ਹੋਰ ਗੱਲਾਂ ਸੁਣਨ ਦੀ ਇੱਛਾ ਸੀ।
ਨਾਨੀ ਮਾਂ ਸਾਡੇ ਨਾਲ ਗੱਲਾਂ ਕਰਨ ਲੱਗ ਪਈ। ਗੱਲਾਂ ਵੀ ਕਾਹਦੀਆਂ, ਆਪਣੇ ਬੀਤੇ ਤਰਾਸੀ ਵਰ੍ਹਿਆਂ ਦੇ ਹਿਸਾਬ-ਕਿਤਾਬ ਦੀ ਇੱਕ ਕਾਪੀ ਜਿਵੇਂ ਉਸ ਨੇ ਮੁੜ ਸਾਡੇ ਸਾਹਮਣੇ ਖੋਲ੍ਹ ਲਈ ਹੋਵੇ, ਜਿਹਦੇ ਹਰ ਇੱਕ ਵਰਕੇ 'ਤੇ ਕੁਝ ਨਾ ਕੁਝ ਲਿਖਿਆ ਹੋਇਆ ਸੀ। ਹੌਲੀ-ਹੌਲੀ ਉਸ 'ਚੋਂ ਹਰ ਇੱਕ ਗੱਲ ਬਾਹਰ ਨਿਕਲਣ ਲੱਗੀ। ਉਹਦੀਆਂ ਸਾਰੀਆਂ ਗੱਲਾਂ ਬਹੁਤ ਰੋਮਾਂਚਕ ਸਨ, ਬਹਾਦਰੀ ਵਾਲੀਆਂ। ਸੁਣ ਕੇ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਹਦੇ ਨਾਲ ਇਸ ਤਰ੍ਹਾਂ ਵੀ ਬੀਤਿਆ ਹੋਣਾ। ਨਾਨੀ ਮਾਂ ਦੀਆਂ ਗੱਲਾਂ ਦਾ ਸਭ ਆਨੰਦ ਮਾਣ ਰਹੇ ਸੀ। ਉਹਦੀ ਆਵਾਜ਼ ਦੇ ਨਾਲ ਕਿਸੇ ਨਾ ਕਿਸੇ ਦੇ ਹੁੰਗਾਰਾ ਭਰਨ ਦੀ ਆਵਾਜ਼ ਵੀ ਆ ਰਹੀ ਸੀ। ਉਹਨਾਂ ਆਨੰਦ ਮਾਣਨ ਵਾਲਿਆਂ ਵਿੱਚੋਂ ਮੈਂ ਵੀ ਸੀ, ਪਰ ਇੰਜ ਲੱਗ ਰਿਹਾ ਸੀ ਜਿਵੇਂ ਮੈਨੂੰ ਤਾਂ ਕੁਝ ਵੀ ਸੁਣਾਈ ਨਹੀਂ ਦੇ ਰਿਹਾ। ਮੇਰੇ ਅੰਦਰ ਤਾਂ ਬਸ ਇੱਕੋ ਸਵਾਲ ਸੀ ਕਿ ਨਾਨੀ ਮਾਂ ਸਾਰੀ ਉਮਰ ਵਿਆਹ ਕਿਉਂ ਨਹੀਂ ਕਰਵਾਇਆ? ਕਿਉਂ ਉਹ ਸਾਰੀ ਉਮਰ ਇਕੱਲੀ ਰਹੀ? ਕਿਉਂਕਿ ਉਹਨਾਂ ਸਮਿਆਂ ਵਿੱਚ ਘਰ ਦੀਆਂ ਕੁੜੀਆਂ 'ਚ ਕੁਆਰੇ ਰਹਿਣ ਦਾ ਤਾਂ ਰਿਵਾਜ ਹੀ ਨਹੀਂ ਸੀ। ਅਚਾਨਕ ਉਹਨਾਂ ਦੀਆਂ ਚੱਲਦੀਆਂ ਗੱਲਾਂ 'ਚ ਮੈਂ ਪੁੱਛ ਬੈਠਿਆ, ਨਾਨੀ ਮਾਂ, ਤੁਸੀਂ ਸਾਰੀ ਉਮਰ ਵਿਆਹ ਕਿਉਂ ਨਹੀਂ ਕਰਵਾਇਆ? ਮੇਰੇ ਇਸ ਸਵਾਲ 'ਤੇ ਜਿਵੇਂ ਸਾਡੇ 'ਚ ਇੱਕ ਖਾਮੋਸ਼ੀ ਛਾ ਗਈ। ਬਾਤਾਂ ਪਾਉਂਦੀ ਨਾਨੀ ਵੀ ਚੁੱਪ ਹੋ ਗਈ। ਉਹਦੀਆਂ ਤੁਰਦੀਆਂ ਗੱਲਾਂ ਜਿਵੇਂ ਖੜੋ ਗਈਆਂ ਸੀ, ਜਿਵੇਂ ਕਿਸੇ ਨੇ ਉਹਨਾਂ ਨੂੰ ਫੜ ਲਿਆ ਹੋਵੇ। ਖਾਸਾ ਚਿਰ ਕੋਈ ਕੁਝ ਨਾ ਬੋਲਿਆ, ਜਿਵੇਂ ਸਾਰੇ ਨਾਨੀ ਮਾਂ ਨੂੰ ਪੁੱਛੇ ਗਏ ਇਸ ਸਵਾਲ ਦਾ ਜਵਾਬ ਸੁਣਨ ਦਾ ਇੰਤਜ਼ਾਰ ਕਰ ਰਹੇ ਹੋਣ। ਅਖੀਰ 'ਚ ਨਾਨੀ ਮਾਂ ਨੂੰ ਬੋਲਣਾ ਹੀ ਪਿਆ, ਨਹੀਂ ਪੁੱਤ, ਮੇਰਾ ਵਿਆਹ ਤਾਂ ਹੋਇਆ ਸੀ। ਇਹ ਤੈਨੂੰ ਕਿਹਨੇ ਕਿਹਾ ਕਿ ਮੈਂ ਸਾਰੀ ਉਮਰ ਇਸੇ ਤਰ੍ਹਾਂ ਰਹੀ ਹਾਂ? ਨਾਨੀ ਮਾਂ ਦੇ ਇਸ ਜਵਾਬ 'ਚੋਂ ਨਿਕਲੇ ਸਵਾਲ 'ਤੇ ਮੈਂ ਕਹਿੰਦਾ ਕਹਿੰਦਾ ਰਹਿ ਗਿਆ ਕਿ ਇਸ ਗੱਲ ਦਾ ਪਤਾ ਮੈਨੂੰ ਗੁਰਮੇਲ ਕੋਲੋਂ ਲੱਗਿਆ। ਹਾਂ, ਤੈਨੂੰ ਗੁਰਮੇਲ ਨੇ ਦੱਸਿਆ ਹੋਣਾ। ਉਹ ਤਾਂ ਕਮਲਾ ਹੈ ਕਿਸੇ ਥਾਂ ਦਾ, ਉਹਨੂੰ ਸਾਰੀਆਂ ਗੱਲਾਂ ਦਾ ਥੋੜ੍ਹੀ ਪਤਾ। ਜਿਵੇਂ ਨਾਨੀ ਮਾਂ ਨੇ ਮੇਰੇ ਦਿਲ ਦੀ ਬਾਤ ਫੜ ਲਈ ਹੋਵੇ। ਉਹਦੀ ਇਸ ਗੱਲ 'ਤੇ ਮੈਂ ਤੇ ਗੁਰਮੇਲ ਕੁਝ ਨਾ ਬੋਲੇ। ਮੇਰਾ ਵਿਆਹ ਤਾਂ ਹੋਇਆ ਸੀ, ਪਰ। ਨਾਨੀ ਮਾਂ ਨੇ ਗੱਲ ਪਰ 'ਤੇ ਆ ਕੇ ਛੱਡ ਦਿੱਤੀ ਤੇ ਉਹ ਖਾਸਾ ਚਿਰ ਕੁਝ ਨਾ ਬੋਲੀ। ਗੱਲ ਨੂੰ ਅੱਗੇ ਤੋਰਨ ਲਈ ਮੈਨੂੰ ਹੀ ਕਹਿਣਾ ਪਿਆ, ਪਰ ਕੀ ਨਾਨੀ? ਹਾਂ ਪੁੱਤ, ਬਹੁਤ ਪਹਿਲਾਂ ਦੀ ਗੱਲ ਐ। ਉਦੋਂ ਅੱਜ ਵਾਂਗ ਨਹੀਂ ਸੀ ਨਾ ਹੁੰਦਾ। ਹੁਣ ਤਾਂ ਮੁੰਡੇ ਕੁੜੀਆਂ ਤੇ ਉਹਨਾਂ ਦੇ ਮਾਂ-ਬਾਪ ਸਿਆਣੇ ਹੋ ਗਏ, ਪਰ ਸਾਡੇ ਵਕਤਾਂ ਵਿੱਚ ਅਜਿਹਾ ਨਹੀਂ ਸੀ ਹੁੰਦਾ। ਉਹਨਾਂ ਦਿਨਾਂ 'ਚ ਤਾਂ ਛੋਟੀ ਉਮਰੇ ਮੁੰਡੇ ਕੁੜੀਆਂ ਦੇ ਵਿਆਹ ਕਰ ਦਿੱਤੇ ਜਾਂਦੇ ਸੀ, ਜਦੋਂ ਉਹਨਾਂ ਨੂੰ ਵਿਆਹਾਂ ਦਾ ਪਤਾ ਤੱਕ ਵੀ ਨਹੀਂ ਸੀ ਹੁੰਦਾ। ਮੇਰੇ ਨਾਲ ਵੀ ਇਸੇ ਤਰ੍ਹਾਂ ਹੋਇਆ। ਆਹ ਗੁਰਮੇਲ ਦੀ ਨਾਨੀ ਤੇ ਮੈਂ ਆਪਣੇ ਮਾਪਿਆਂ ਦੀਆਂ ਦੋ ਹੀ ਧੀਆਂ ਸੀ। ਮੈਂ ਵੱਡੀ ਤੇ ਇਹਦੀ ਨਾਨੀ ਮੇਰੇ ਨਾਲੋਂ ਦੋ ਸਾਲ ਛੋਟੀ। ਮੈਨੂੰ ਠੀਕ ਨਾਲ ਹੁਣ ਯਾਦ ਵੀ ਨਹੀਂ ਰਿਹਾ ਕਿ ਕਿਵੇਂ ਸਾਡੇ ਪਿੰਡੋਂ ਕੋਈ ਦੋ ਕੋਹ ਦੀ ਦੂਰੀ 'ਤੇ ਗਿੱਲਾਂ ਦਾ ਪਿੰਡ ਮੇਰਾ ਵਿਆਹ ਪੱਕਾ ਕਰ ਦਿੱਤਾ ਗਿਆ।
ਮੈਂ ਘਰ ਵਾਲੇ ਨੂੰ ਨਹੀਂ ਸੀ ਦੇਖਿਆ। ਅਸਲ 'ਚ ਤਾਂ ਉਦੋਂ ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਵੇਖ ਵੀ ਨਹੀਂ ਸੀ ਸਕਦੇ। ਜੋ ਮਾਪੇ ਉਲਟਾ ਸਿੱਧਾ ਕਰ ਦਿੰਦੇ, ਉਹੀ ਸੱਚ ਮੰਨਿਆ ਜਾਂਦਾ। ਇਹ ਦੇਖਣ ਤੇ ਪਰਖਣ ਦੇ ਰਿਵਾਜ ਤਾਂ ਹੁਣੇ ਸ਼ੁਰੂ ਹੋਏ ਨੇ। ਉਸ ਵੇਲੇ ਮੈਂ ਮਸਾਂ ਚੌਦਾਂ ਸਾਲਾਂ ਦੀ ਸੀ। ਮੇਰੇ ਘਰ ਵਾਲਾ ਮੇਰੇ ਤੋਂ ਖਾਸਾ ਵੱਡਾ, ਕੋਈ ਸਤਾਰਾਂ ਅਠਾਰਾਂ ਵਰ੍ਹਿਆਂ ਦਾ ਹੋਣਾ। ਗੁਰਦੁਆਰੇ ਆਨੰਦ ਕਾਰਜ ਪੜ੍ਹਵਾ ਕੇ ਮੁੰਡੇ ਵਾਲੇ ਮੈਨੂੰ ਨਾਲ ਲੈ ਗਏ ਤੇ ਮੈਂ ਇੱਕ ਰਾਤ ਸਹੁਰੇ ਘਰ ਰਹਿ ਕੇ ਅਗਲੇ ਦਿਨ ਆਪਣੇ ਪਿੰਡ ਮੁੜ ਆਈ। ਨਾਨੀ ਮਾਂ ਬੋਲਦੀ ਬੋਲਦੀ ਚੁੱਪ ਕਰ ਗਈ। ਸਾਡੇ ਚੋਂ ਕਿਸੇ ਨੇ ਵੀ ਅੱਗੇ ਕੁਝ ਨਾ ਪੁੱਛਿਆ। ਮੇਰੀ ਸੱਸ ਨੂੰ ਦੀਂਹਦਾ ਘੱਟ ਹੁੰਦਾ ਸੀ ਪੁੱਤ। ਨਾਨੀ ਮਾਂ ਅੱਗੇ ਗੱਲ ਦੱਸਣ ਲੱਗੀ। ਘਰ ਵਿੱਚ ਉਹ, ਮੇਰਾ ਸਹੁਰਾ, ਸੱਸ ਤੇ ਤਿੰਨ ਜੀਅ ਸੀ। ਵਿਆਹ ਤੋਂ ਕੋਈ ਦਸ ਕੁ ਦਿਨਾਂ ਬਾਅਦ ਸਵੇਰੇ ਧੁੱਪ ਚੜ੍ਹਿਆਂ ਤੋਂ ਸਾਡੇ ਘਰੇ ਆ ਕੇ ਉਹ ਬਾਹਰ ਵਿਹੜੇ 'ਚ ਡਹੇ ਮੰਜੇ 'ਤੇ ਬਹਿ ਗਿਆ। ਮੈਂ ਭੱਜ ਕੇ ਅੰਦਰ ਦਲਾਨ 'ਚ ਜਾ ਛਿਪੀ। ਮਾਂ ਮੈਨੂੰ ਤਿਆਰ ਕਰਨ ਲੱਗ ਪਈ। ਮੈਨੂੰ ਨਹੀਂ ਸੀ ਪਤਾ ਅਜਿਹਾ ਕਿਉਂ ਕਰ ਰਹੀ ਆ। ਫਿਰ ਮਾਂ ਨੇ ਮੈਨੂੰ ਉਹਦੇ ਨਾਲ ਤੁਰਨ ਲਈ ਕਿਹਾ। ਪਹਿਲਾਂ ਤਾਂ ਮੈਂ ਕੁਝ ਸਮਝੀ ਨਾ। ਮੇਰੇ ਮਨ ਵਿੱਚ ਝਿਜਕ ਤੇ ਸ਼ਰਮ ਸੀ, ਪਰ ਇਹਦੇ ਨਾਲ ਸਹੁਰੇ ਘਰ ਜਾਣ ਦਾ ਇੱਕ ਚਾਅ ਵੀ ਸੀ। ਮਾਂ ਨੇ ਕਿਹਾ ਕਿ ਮੈਂ ਉਹਦੇ ਪਿੱਛੇ-ਪਿੱਛੇ ਤੁਰ ਪਈ। ਤੁਰਨ ਤੋਂ ਪਹਿਲਾਂ ਮਾਂ ਨੇ ਮੈਨੂੰ ਦੱਸਿਆ ਕਿ ਮੈਂ ਉਹਨਾਂ ਦੇ ਘਰ ਜਾ ਕੇ ਸਾਰਾ ਕੰਮ ਕਰਾਂ, ਦੋਵੇਂ ਵੇਲੇ ਰੋਟੀ ਟੁੱਕ ਪਕਾਵਾਂ, ਭਾਂਡੇ ਮਾਂਜਾਂ, ਸੰਝ ਵੇਲੇ ਉਹ ਮੈਨੂੰ ਇੱਥੇ ਛੱਡ ਜੂਗਾ, ਕਿਉਂਕਿ ਛੋਟੀ ਉਮਰ ਹੋਣ ਕਰਕੇ ਮਾਪਿਆਂ ਨੇ ਮੇਰਾ ਮੁਕਲਾਵਾ ਨਹੀਂ ਸੀ ਦਿੱਤਾ ਹਜੇ। ਫਿਰ ਇਸੇ ਤਰ੍ਹਾਂ ਹੋਇਆ। ਮੈਂ ਸਹੁਰੇ ਘਰ ਪਹੁੰਚ ਕੇ ਸਾਰਾ ਕੰਮ ਕੀਤਾ, ਰੋਟੀ ਟੁੱਕ ਤਿਆਰ ਕਰਕੇ ਭਾਂਡੇ ਮਾਂਜੇ। ਸੰਝ ਹੋਈ ਤਾਂ ਸੱਸ ਨੇ ਮੈਨੂੰ ਉਹਦੇ ਨਾਲ ਜਾਣ ਲਈ ਆਖਿਆ। ਸਵੇਰ ਵਾਂਗ ਫਿਰ ਮੇਰੇ ਨਾਲ ਬਿਨਾਂ ਬੋਲੇ ਅੱਗੇ-ਅੱਗੇ ਤੁਰਦਾ ਰਿਹਾ। ਉਹਨੇ ਸਾਰੇ ਰਾਹ ਇੱਕ ਵਾਰੀ ਵੀ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ। ਪਿੰਡ ਪਹੁੰਚ ਕੇ ਸਾਡੇ ਘਰ ਦੇ ਬਾਹਰਲੇ ਬੂਹੇ ਤੋਂ ਵਾਪਸ ਮੁੜ ਗਿਆ। ਫਿਰ ਰੋਜ਼ ਇਸੇ ਤਰ੍ਹਾਂ ਹੁੰਦਾ। ਮੇਰੇ ਘਰ ਵਾਲਾ ਧੁੱਪ ਚੜ੍ਹਿਆਂ ਤੋਂ ਸਾਡੇ ਘਰੇ ਆ ਜਾਂਦਾ। ਮਾਂ ਉਹਦੇ ਲਈ ਵਿਹੜੇ 'ਚ ਮੰਜਾ ਡਾਹ ਦਿੰਦੀ। ਗੁੰਮਸੁੰਮ ਜਿਹਾ ਆ ਕੇ ਉਹਦੇ 'ਤੇ ਬਹਿ ਜਾਂਦਾ। ਮਾਂ ਮੈਨੂੰ ਤਿਆਰ ਕਰਕੇ ਉਹਦੇ ਨਾਲ ਤੋਰ ਦਿੰਦੀ ਤੇ ਉਹ ਅੱਗੇ-ਅੱਗੇ ਤੁਰਦਾ ਰਹਿੰਦਾ, ਮੈਂ ਉਹਦੇ ਪਿੱਛੇ-ਪਿੱਛੇ। ਅਸੀਂ ਖੇਤਾਂ ਤੇ ਪਗਡੰਡੀਆਂ ਤੋਂ ਹੁੰਦੇ ਹੋਏ ਉਹਦੇ ਪਿੰਡ ਪਹੁੰਚ ਜਾਂਦੇ। ਭਾਵੇਂ ਮੇਰਾ ਬਹੁਤ ਮਨ ਕਰਦਾ, ਪਰ ਤਾਂ ਵੀ ਸਾਰੇ ਰਾਹ ਸਾਡੀ ਕੋਈ ਗੱਲ ਨਾ ਹੁੰਦੀ। ਮੇਰੇ ਜੀਅ 'ਚ ਆਉਂਦਾ ਕਿ ਉਹ ਮੇਰੇ ਨਾਲ ਬੋਲੇ, ਕੁਝ ਕਹੇ, ਕੋਈ ਗੱਲ ਕਰੇ, ਪਰ ਉਹ ਚੁੱਪ ਹੀ ਰਹਿੰਦਾ। ਮੇਰੇ ਕੋਲੋਂ ਕਦੇ ਪਹਿਲ ਨਾ ਹੁੰਦੀ। ਉਹ ਮੂੰਹ ਫੁਲਾਈ ਤੁਰਦਾ ਰਹਿੰਦਾ। ਦੋ ਕੋਹਾਂ ਦਾ ਪੈਂਡਾ ਮੁੱਕ ਜਾਂਦਾ। ਆਥਣ ਹੋਇਆ ਤਾਂ ਉਹ ਰੋਜ਼ ਵਾਂਗ ਮੈਨੂੰ ਸਾਡੇ ਘਰੇ ਛੱਡ ਜਾਂਦਾ। ਇਸੇ ਤਰ੍ਹਾਂ ਕਈ ਮਹੀਨੇ ਲੰਘ ਗਏ। ਫਿਰ ਇੱਕ ਦਿਨ ਦੀ ਗੱਲ ਆ।
ਇਹ ਕਹਿ ਕੇ ਨਾਨੀ ਫੇਰ ਚੁੱਪ ਕਰ ਗਈ। ਮੈਨੂੰ ਐਵੇਂ ਲੱਗਾ ਜਿਵੇਂ ਗੱਲ ਅਧੂਰੀ ਛੱਡ ਕੇ ਉਹਨੇ ਹੌਕਾ ਭਰਿਆ ਹੋਵੇ। ਸਾਡੇ 'ਚੋਂ ਕੋਈ ਵੀ ਕੁਝ ਨਾ ਬੋਲਿਆ ਤੇ ਨਾ ਹੀ ਸਾਰਿਆਂ 'ਚੋਂ ਕਿਸੇ ਨੂੰ ਨਾਨੀ ਮਾਂ ਦੇ ਉਸ ਹੌਕੇ ਦਾ ਪਤਾ ਲੱਗਿਆ। ਬਹੁਤਾ ਚਿਰ ਚੁੱਪ ਨਾ ਰਹਿ ਸਕੀ, ਅਧੂਰੀ ਗੱਲ ਦੱਸਣ ਲੱਗ ਪਈ। ਇੱਕ ਦਿਨ ਉਹ ਰੋਜ਼ ਵਾਂਗ ਮੈਨੂੰ ਲੈਣ ਆਇਆ। ਉਸ ਦਿਨ ਮਾਂ ਤੇ ਬਾਪੂ ਜੀ ਨਾਲ ਦੇ ਪਿੰਡ ਕਿਸੇ ਦੇ ਮਰਨ 'ਤੇ ਗਏ ਹੋਏ ਸੀ। ਅਚਾਨਕ ਸੁਨੇਹਾ ਮਿਲਣ 'ਤੇ ਉਹਨਾਂ ਨੂੰ ਜਾਣਾ ਪੈ ਗਿਆ। ਇਹ ਜਾਣਦਿਆਂ ਵੀ ਕਿ ਉਹ ਮੈਨੂੰ ਲੈਣ ਆਏਗਾ, ਉਹ ਨਾਲ ਮੇਰੀ ਛੋਟੀ ਭੈਣ ਵੀ ਨਾਲ ਲੈ ਗਏ। ਘਰ ਵਿੱਚ ਮੈਂ ਇਕੱਲੀ ਸੀ। ਜਾਂਦੀ ਹੋਈ ਮਾਂ ਮੈਨੂੰ ਸਾਰਾ ਕੁਝ ਸਮਝਾ ਗਈ। ਉਹ ਰੋਜ਼ ਵਾਂਗ ਸਵੇਰੇ ਆ ਕੇ ਬਾਹਰ ਵਿਹੜੇ 'ਚ ਡਹੇ ਮੰਜੇ 'ਤੇ ਬਹਿ ਗਿਆ। ਅੱਗੇ ਤਾਂ ਮਾਂ ਮੈਨੂੰ ਤਿਆਰ ਕਰਕੇ ਉਹਦੇ ਨਾਲ ਤੋਰ ਦਿੰਦੀ ਸੀ, ਪਰ ਉਸ ਦਿਨ ਘਰ ਵਿੱਚ ਮੇਰੇ ਇਕੱਲੀ ਹੋਣ 'ਤੇ ਉਹ ਇੰਜ ਨਾ ਹੋਇਆ। ਕੁਝ ਚਿਰ ਬਾਅਦ ਉਹਨੇ ਇੱਧਰ-ਉੱਧਰ ਵੇਖਿਆ, ਘਰ ਵਿੱਚ ਕਿਸੇ ਦੇ ਨਾ ਦਿਸਣ 'ਤੇ ਉਹਨੇ ਆਵਾਜ਼ ਮਾਰੀ, "ਬੱਤੋ।" ਉਸ ਵੇਲੇ ਮੈਂ ਬਾਹਰ ਵਿਹੜੇ 'ਚ ਬਣੀ ਰਸੋਈ ਦੀ ਥੰਮੀ ਦੇ ਓਹਲੇ ਛੁਪੀ ਖੜ੍ਹੀ ਸੀ। ਇੱਕ ਵਾਰੀ ਮੇਰੇ ਮਨ ਵਿੱਚ ਆਇਆ ਕਿ ਮੈਂ ਉਹਦੇ ਸਾਹਮਣੇ ਚਲੀ ਜਾਵਾਂ ਤੇ ਉਹਦੇ ਪਿੱਛੇ-ਪਿੱਛੇ ਰੋਜ਼ ਵਾਂਗ ਆਪਣੇ ਸਹੁਰੇ ਘਰ ਨੂੰ ਤੁਰ ਪਵਾਂ। ਪਰ ਫਿਰ ਪਤਾ ਨਹੀਂ ਮੈਂ ਉਸੇ ਥਾਂ ਕਿਉਂ ਛੁਪ ਕੇ ਖੜ੍ਹੀ ਰਹੀ। ਮੰਜੇ ਤੋਂ ਉੱਠ ਕੇ ਉਹ ਇੱਧਰ-ਉੱਧਰ ਵੇਖਦਾ ਰਸੋਈ ਦੇ ਨੇੜੇ ਆ ਗਿਆ। ਮੈਨੂੰ ਉੱਥੇ ਖੜ੍ਹੀ ਵੇਖ ਕੇ ਉਹਨੇ ਕਿਹਾ, "ਚੱਲ।" ਪਰ ਮੈਂ ਸ਼ਰਮ ਦੀ ਮਾਰੀ ਕੁਝ ਨਾ ਬੋਲੀ, ਉਸੇ ਤਰ੍ਹਾਂ ਚੁੱਪਚਾਪ ਖੜੋਤੀ ਰਹੀ। ਮੇਰੇ ਨਾ ਹਿੱਲਣ 'ਤੇ ਉਹਨੇ ਅੱਗੇ ਵਧ ਕੇ ਮੇਰੀ ਬਾਂਹ ਫੜਦਿਆਂ ਤਿੱਖੇ ਸ਼ਬਦਾਂ ਨਾਲ ਕਿਹਾ, "ਤੂੰ ਸਿੱਧੀ ਹੋ ਕੇ ਮੇਰੇ ਨਾਲ ਚੱਲ, ਨਹੀਂ ਤਾਂ ਮੈਂ।" ਉਹਦੇ ਇਹ ਕਹਿਣ 'ਤੇ ਵੀ ਮੈਂ ਉਹਦੀ ਅਧੂਰੀ ਗੱਲ ਦਾ ਕੋਈ ਜਵਾਬ ਨਾ ਦਿੱਤਾ, ਸਗੋਂ ਉਹਦੇ ਹੱਥੋਂ ਬਾਂਹ ਛੁਡਾ ਕੇ ਭੱਜ ਕੇ ਦਲਾਨ 'ਚ ਵੜ ਗਈ। ਉਹ ਵੀ ਤਿੱਖੇ ਕਦਮਾਂ ਨਾਲ ਮੇਰੇ ਪਿੱਛੇ ਤੁਰਦਾ ਦਲਾਨ 'ਚ ਆ ਗਿਆ। ਪਰ ਉਹ ਪਹਿਲਾਂ ਜਿਹਾ ਨਹੀਂ ਸੀ ਦਿਸ ਰਿਹਾ। ਜਦੋਂ ਮੈਂ ਉਹਦੇ ਵੱਲ ਦੇਖਿਆ ਤਾਂ ਮੈਨੂੰ ਲੱਗਿਆ ਜਿਵੇਂ ਉਹਨੂੰ ਰੋਹ ਚੜ੍ਹਿਆ ਹੋਇਆ ਸੀ। ਉਹਨੇ ਫਿਰ ਪਹਿਲਾਂ ਵਾਂਗ ਮੇਰੀ ਬਾਂਹ ਫੜੀ। ਇਸ ਵਾਰ ਉਹਦੀ ਬਾਂਹ ਦੀ ਪਕੜ ਬਹੁਤ ਸਖ਼ਤ ਸੀ। ਉਹਦੀਆਂ ਉਂਗਲਾਂ ਮੈਨੂੰ ਆਪਣੀ ਵੀਣੀ ਵਿੱਚ ਖੁੱਭਦੀਆਂ ਮਹਿਸੂਸ ਹੋਈਆਂ। ਉਹ ਪਹਿਲਾਂ ਨਾਲੋਂ ਜ਼ਿਆਦਾ ਗੁੱਸੇ 'ਚ ਭਰਿਆ ਬੋਲਿਆ, "ਓਏ ਮੈਂ ਕਿਹਾ ਸਹੁਰੀ ਦੀਏ, ਤੂੰ ਸਿੱਧੀ ਹੋ ਕੇ ਮੇਰੇ ਨਾਲ ਤੁਰ ਪਾ, ਨਹੀਂ ਤਾਂ ਮੈਂ।" ਹਜੇ ਉਹਨੇ ਇੰਨਾ ਹੀ ਕਿਹਾ ਸੀ, ਮੈਂ ਫਿਰ ਝਟਕੇ ਨਾਲ ਆਪਣੀ ਵੀਣੀ ਛੁਡਾ ਕੇ ਬਾਹਰ ਵਿਹੜੇ 'ਚ ਬਣੇ ਤੂੜੀ ਵਾਲੇ ਕੋਠੇ 'ਚ ਜਾ ਵੜੀ। ਪਤਾ ਨਹੀਂ ਉਸ ਵੇਲੇ ਮੈਨੂੰ ਕੀ ਹੋ ਗਿਆ ਸੀ, ਜਿਵੇਂ ਇਸ ਤਰ੍ਹਾਂ ਕਰਕੇ ਮੈਨੂੰ ਚੰਗਾ-ਚੰਗਾ ਲੱਗ ਰਿਹਾ ਸੀ। ਉਹ ਵੀ ਮੇਰੇ ਪਿੱਛੇ ਤੂੜੀ ਵਾਲੇ ਕੋਠੇ 'ਚ ਪਹੁੰਚ ਗਿਆ। ਉਹਨੇ ਮੁੜ ਪਹਿਲਾਂ ਵਾਂਗ ਕੱਸ ਕੇ ਮੇਰਾ ਗੁੱਟ ਫੜ ਲਿਆ। ਇਸ ਵਾਰੀ ਤਾਂ ਉਹਦੇ ਨਹੁੰ ਵੀ ਮੇਰੀ ਵੀਣੀ 'ਚ ਗੱਡ ਗਏ। "ਓਏ ਬੰਤੀਏ, ਤੂੰ ਸਿੱਧੀ ਹੋ ਕੇ ਤੁਰਦੀ ਐਂ ਜਾਂ ਇਸੇ ਤਰ੍ਹਾਂ ਨੱਸਦੀ ਰਹੇਂਗੀ?" ਉਹਦੀ ਇਸ ਗੱਲ 'ਤੇ ਜਿਵੇਂ ਮੇਰੀ ਹਾਸੀ ਛੁੱਟਦੀ-ਛੁੱਟਦੀ ਰਹਿ ਗਈ। ਮੈਂ ਮਸਾਂ ਆਪਣੇ ਆਪ ਨੂੰ ਰੋਕਿਆ। ਮੈਨੂੰ ਆਪਣੀ ਤਾਕਤ ਦਾ ਪਤਾ ਸੀ। ਮੈਂ ਵੇਖਣਾ ਚਾਹੁੰਦੀ ਸੀ ਕਿ ਉਹ ਕਿੰਨਾ ਕੁ ਤਕੜਾ ਹੈ। ਇਸ ਵਾਰੀ ਮੈਂ ਫੇਰ ਝਟਕੇ ਨਾਲ ਉਹਦੇ ਹੱਥੋਂ ਆਪਣਾ ਗੁੱਟ ਛੁਡਾ ਲਿਆ।
ਇਸ ਵਾਰੀ ਮੈਂ ਪੌੜੀਆਂ ਵੱਲ ਨੂੰ ਨੱਸੀ। ਉਹ ਵੀ ਰੁਕਿਆ ਨਾ, ਉਸੇ ਤਰ੍ਹਾਂ ਮੇਰੇ ਪਿੱਛੇ-ਪਿੱਛੇ ਦੌੜਦਾ ਹੋਇਆ ਤੂੜੀ ਵਾਲੇ ਕੋਠੇ 'ਚੋਂ ਬਾਹਰ ਆ ਗਿਆ। ਫਿਰ ਉਹ ਇੰਨੀ ਉੱਚੀ ਆਵਾਜ਼ ਨਾਲ ਚੀਕਿਆ ਕਿ ਮੈਂ ਜਿਵੇਂ ਡਰ ਗਈ ਤੇ ਸਹਿਮ ਕੇ ਰਹਿ ਗਈ। ਉਹਦੀ ਉਹੀ ਆਵਾਜ਼ ਜਿਵੇਂ ਅੱਜ ਵੀ ਮੈਨੂੰ ਸੁਣਾਈ ਦੇ ਰਹੀ ਆ। ਨਾਨੀ ਮਾਂ ਨੇ ਕੁਝ ਚਿਰ ਲਈ ਗੱਲ ਉੱਥੇ ਹੀ ਰੋਕ ਦਿੱਤੀ। ਸਾਡੇ 'ਚੋਂ ਕਿਸੇ ਨੇ ਵੀ ਕੁਝ ਨਾ ਕਿਹਾ ਤੇ ਨਾ ਹੀ ਨਾਨੀ ਮਾਂ ਕੋਲੋਂ ਕੁਝ ਪੁੱਛਿਆ। ਅਸੀਂ ਪਹਿਲਾਂ ਵਾਂਗ ਉਹਦੇ ਅੱਗੇ ਬੋਲਣ ਦਾ ਇੰਤਜ਼ਾਰ ਕਰ ਰਹੇ ਸੀ। ਕੁਝ ਚਿਰ ਚੁੱਪ ਰਹਿ ਕੇ ਨਾਨੀ ਮਾਂ ਫਿਰ ਅੱਗੇ ਕਹਾਣੀ ਦੱਸਣ ਲੱਗੀ। ਉਹਦੀ ਅਜਿਹੀ ਕੜਕਵੀਂ ਆਵਾਜ਼ ਸੁਣ ਕੇ ਕੋਠੇ ਵੱਲ ਨੂੰ ਜਾਂਦੇ ਮੇਰੇ ਪੈਰ ਹੌਲੇ ਹੋ ਗਏ। ਤੂੰ ਵਾਰ-ਵਾਰ ਮੇਰੇ ਹੱਥੋਂ ਬਾਂਹ ਛੁਡਾ ਕੇ ਨੱਸਦੀ ਰਹੀ। ਮੈਂ ਤੈਨੂੰ ਫੜਦਾ ਰਿਹਾ। ਜਾ ਸਹੁਰੀ ਦੀਏ, ਫਿਰ ਹੁਣ ਤੂੰ ਹਮੇਸ਼ਾ ਲਈ ਨੱਸੀ ਰਹਿ। ਐਨਾ ਆਖ ਕੇ ਮਰਦ ਹੋਰ ਕੁਝ ਕਹੇ ਬਿਨਾਂ, ਪਿੱਛੇ ਦੇਖੇ ਬਿਨਾਂ ਬਾਹਰਲੇ ਬੂਹੇ ਵੱਲ ਤੁਰ ਪਿਆ। ਮੈਨੂੰ ਕਮਲੀ ਨੂੰ ਸਮਝ ਹੀ ਨਾ ਆਈ ਕਿ ਇਹ ਕੀ ਹੋ ਗਿਆ। ਭਾਵੇਂ ਉਸ ਵੇਲੇ ਮੈਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ ਨਹੀਂ ਸੀ ਤੇ ਨਾ ਹੀ ਇੰਨੀ ਅਕਲ ਸੀ, ਪਰ ਤਾਂ ਵੀ ਮੇਰਾ ਮਨ ਕੀਤਾ ਕਿ ਮੈਂ ਉਹਦੇ ਤੁਰੇ ਜਾਂਦੇ ਸਤਾਰਾਂ ਅਠਾਰਾਂ ਵਰ੍ਹਿਆਂ ਦੇ ਮਰਦ ਨੂੰ ਆਵਾਜ਼ ਮਾਰ ਕੇ ਰੋਕ ਲਵਾਂ, ਉਹਦੇ ਪਿੱਛੇ-ਪਿੱਛੇ ਨੱਸ ਕੇ ਉਹਨੂੰ ਫੜ ਲਵਾਂ। ਪਰ ਮੈਂ ਇਹ ਨਾ ਕਰ ਸਕੀ, ਜਾਂ ਮੇਰੇ ਕੋਲੋਂ ਇਹ ਹੋਇਆ ਹੀ ਨਾ। ਬਸ ਫੇਰ ਕੀ ਸੀ, ਉਹ ਪਲ ਮੇਰੇ ਕੋਲੋਂ ਖੁੰਝ ਗਿਆ, ਮੇਰੇ ਹੱਥੋਂ ਨਿਕਲ ਗਿਆ। ਅਜਿਹਾ ਖੁੰਝਿਆ ਕਿ ਨਿਕਲਿਆ ਮੁੜ ਫੜਿਆ ਹੀ ਨਾ ਗਿਆ। ਮੈਂ ਸਾਰੀ ਉਮਰ ਉਸ ਖੁੰਝੇ ਹੋਏ ਪਲ ਦਾ ਅਫ਼ਸੋਸ ਕਰਦੀ ਰਹੀ, ਮਨ ਵਿੱਚ ਇਹੋ ਸੋਚ ਕੇ ਕਿ ਮੈਂ ਚੰਦਰੀ ਉਹਨੂੰ ਤੁਰੇ ਜਾਂਦੇ ਨੂੰ ਕਿਉਂ ਨਾ ਰੋਕ ਲਿਆ। ਜੋ ਇੱਕ ਵਾਰੀ ਰੋਕ ਲੈਂਦੀ, ਖੌਰੇ ਉਹ ਰੁਕ ਹੀ ਜਾਂਦਾ। ਮੈਂ ਪੌੜੀਆਂ ਕੋਲ ਖੜੋਤੀ ਨੱਸ ਕੇ ਬਾਹਰ ਬੂਹੇ ਤੱਕ ਆਈ। ਮੈਂ ਵੇਖਿਆ ਕਿ ਉਹ ਲੰਬੀ ਬੀਹੀ ਵਿੱਚ ਤੁਰਿਆ ਜਾ ਰਿਹਾ। ਇੱਕ ਵਾਰੀ ਤਾਂ ਐਵੇਂ ਲੱਗਾ ਜਿਵੇਂ ਉਹ ਗਲੀ ਦੇ ਅਖੀਰ 'ਤੇ ਪਹੁੰਚ ਕੇ ਜ਼ਰੂਰ ਪਿੱਛੇ ਮੁੜ ਕੇ ਦੇਖੇਗਾ ਤੇ ਮੈਂ ਉਹਨੂੰ ਸੈਣਤ ਕਰਕੇ ਬੁਲਾ ਲਵਾਂਗੀ, ਪਰ ਉਸ ਨੇ ਇੰਜ ਨਾ ਕੀਤਾ, ਪਿੱਛੇ ਮੁੜ ਕੇ ਵੀ ਨਾ ਦੇਖਿਆ। ਉਹ ਤਾਂ ਉਸੇ ਤਰ੍ਹਾਂ ਤੁਰਦਾ-ਤੁਰਦਾ ਗਲੀ ਪਾਰ ਕਰ ਗਿਆ ਤੇ ਮੈਂ ਨਿਕਰਮੀ ਉੱਥੇ ਇਕੱਲੀ ਖੜੋਤੀ ਰਹਿ ਗਈ। ਉਹ ਚਲਾ ਗਿਆ। ਮੈਂ ਮਨ 'ਚ ਸੋਚਿਆ, ਮਰਦ ਹੈ, ਐਵੇਂ ਗੁੱਸਾ ਕਰ ਗਿਆ। ਜੇ ਅੱਜ ਭਰਿਆ ਹੋਇਆ ਚਲਿਆ ਗਿਆ ਤਾਂ ਕੱਲ੍ਹ ਨੂੰ ਫਿਰ ਖਾਲੀ ਹੋ ਕੇ ਆਊਗਾ। ਜਦੋਂ ਬੇਬੇ ਬਾਪੂ ਘਰੇ ਆਏ ਤਾਂ ਮੈਂ ਉਹਨਾਂ ਨੂੰ ਕੁਝ ਨਾ ਦੱਸਿਆ। ਬਸ ਇਹ ਕਹਿ ਕੇ ਗੱਲ ਮੁਕਾ ਤੀ ਕਿ ਉਹ ਅੱਜ ਆਇਆ ਹੀ ਨਹੀਂ। ਮੈਂ ਆਉਣ ਵਾਲੀ ਕੱਲ੍ਹ ਦਾ ਇੰਤਜ਼ਾਰ ਕਰਨ ਲੱਗੀ। ਉਹ ਰਾਤ ਮਸਾਂ ਕੱਟੀ। ਸਾਰਾ ਦਿਨ ਉਹਨੂੰ ਯਾਦ ਕਰਦੀ ਰਹੀ, ਇਹੀ ਸੋਚ ਕੇ ਕਿ ਉਹ ਜ਼ਰੂਰ ਆਏਗਾ। ਮੈਂ ਰੋਜ਼ ਵਾਂਗ ਉਹਦੇ ਪਿੱਛੇ-ਪਿੱਛੇ ਸਹੁਰੇ ਘਰ ਤੁਰ ਪਵਾਂਗੀ। ਅਗਲੀ ਸਵੇਰ ਮੈਂ ਵਿਹੜੇ 'ਚ ਮੰਜਾ ਡਾਹ ਕੇ ਸੰਦੂਕ 'ਚੋਂ ਚਿੱਟਾ ਖੇਸ ਕੱਢ ਕੇ ਉਹਦੇ ਲਈ ਵਿਛਾਇਆ। ਮੈਂ ਉਹਦੀ ਉਡੀਕ ਕਰਨ ਲੱਗੀ, ਪਰ ਉਹ ਆਇਆ ਹੀ ਨਾ। ਫਿਰ ਉਹ ਤੋਂ ਅਗਲੇ ਦਿਨ ਵੀ ਨਾ ਆਇਆ, ਨਾ ਹੀ ਉਸ ਤੋਂ ਅਗਲੇ ਦਿਨ। ਬਸ ਗੱਲ ਕੀ, ਉਹ ਤਾਂ ਕਦੇ ਵੀ ਨਾ ਮੁੜਿਆ।
ਮੇਰੀ ਤਾਂ ਸਾਰੀ ਉਮਰ ਉਹਦੀ ਉਡੀਕ ਕਰਦਿਆਂ ਲੰਘ ਗਈ। ਮੇਰਾ ਪਿਓ ਤਿੰਨ ਚਾਰ ਦਿਨਾਂ ਤੋਂ ਬਾਅਦ ਮੇਰੇ ਸਹੁਰੇ ਘਰ ਗਿਆ, ਪਰ ਮੇਰੇ ਸਹੁਰੇ ਉਸ ਨੂੰ ਇਹ ਕਹਿ ਕੇ ਵਾਪਸ ਮੋੜ ਦਿੱਤਾ ਕਿ ਮੁੰਡਾ ਕੁੜੀ ਨੂੰ ਲਿਆਉਣ ਲਈ ਰਾਜ਼ੀ ਨਹੀਂ ਹੁੰਦਾ। ਪਰ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇੱਕ ਦਿਨ ਉਹ ਜ਼ਰੂਰ ਆਵੇਗਾ। ਵਿਹੜੇ ਵਿੱਚ ਡਹੇ ਮੰਜੇ 'ਤੇ ਆ ਕੇ ਚੁੱਪਚਾਪ ਬਹਿ ਜਾਵੇਗਾ। ਮੇਰੀ ਮਾਂ ਮੈਨੂੰ ਤਿਆਰ ਕਰਕੇ ਉਹਦੇ ਨਾਲ ਤੋਰ ਦੇਵੇਗੀ। ਮੈਂ ਉਸ ਲਈ ਰੋਜ਼ ਵਿਹੜੇ ਵਿੱਚ ਮੰਜਾ ਡਾਹੁੰਦੀ, ਸੰਦੂਕ 'ਚੋਂ ਚਿੱਟਾ ਖੇਸ ਕੱਢ ਕੇ ਵਿਛਾਉਂਦੀ, ਉਹਦੀ ਉਡੀਕ ਕਰਦੀ, ਪਰ ਉਹ ਨਹੀਂ ਆਇਆ। ਦਿਨ ਬੀਤਣ ਲੱਗੇ। ਬੀਤਦਿਆਂ ਬੀਤਦਿਆਂ ਵੀਹ ਵਰ੍ਹੇ ਲੰਘ ਗਏ, ਪਰ ਉਹਨੇ ਮੇਰੀ ਕਦੇ ਸੂਹ ਨਾ ਲਈ। ਫਿਰ ਤਾਂ ਸਾਰਾ ਜੀਵਨ ਕਿਸੇ ਦੇ ਇੰਤਜ਼ਾਰ 'ਚ ਲੰਘ ਗਿਆ। ਪਿਓ ਮੇਰੇ ਨੇ ਰਿਸ਼ਤੇ ਕਿਤੇ ਹੋਰ ਕਰਨ ਲਈ ਬਥੇਰਾ ਜ਼ੋਰ ਪਾਇਆ, ਪਰ ਮੈਂ ਮੰਨੀ ਨਾ। ਮੈਨੂੰ ਲੱਗਿਆ ਕਰੇ ਕਿ ਜੇ ਕਿਤੇ ਇੱਕ ਦਿਨ ਉਹ ਮੈਨੂੰ ਲੈਣ ਆ ਗਿਆ ਫੇਰ? ਕੀ ਕਹੇਗਾ ਮੇਰੇ ਬਾਰੇ? ਕੀ ਸੋਚੇਗਾ ਮੇਰੇ ਬਾਰੇ? ਨਾਨੀ ਮਾਂ ਨੇ ਗੱਲ ਇੱਥੇ ਛੱਡ ਦਿੱਤੀ। ਉਹ ਕੁਝ ਨਾ ਬੋਲੀ। ਅਸੀਂ ਆਪਣੇ ਆਪਣੇ ਮੰਜਿਆਂ 'ਤੇ ਪਏ ਸੀ, ਚੁੱਪ ਤੇ ਖਾਮੋਸ਼, ਜਿਵੇਂ ਸਾਡੇ ਸਾਰਿਆਂ 'ਚੋਂ ਕੋਈ ਭਿਆਨਕ ਸੰਨਾਟਾ ਜਿਹਾ ਖਿੱਲਰ ਗਿਆ ਹੋਵੇ। ਜਿਵੇਂ ਹੁਣੇ ਸਾਡੇ ਸਾਹਮਣੇ ਦੇਖਦੇ-ਦੇਖਦੇ ਨਾਨੀ ਮਾਂ ਨਾਲ ਬਹੁਤ ਜ਼ਿਆਦਤੀ ਹੋਈ ਹੋਵੇ। ਬਹੁਤ ਮਾੜਾ ਹੋ ਗਿਆ ਸੀ ਉਹਦੇ ਨਾਲ। ਪਲਾਂ ਵਿੱਚ ਉਹਦਾ ਸਭ ਕੁਝ ਉੱਜੜ ਗਿਆ ਸੀ, ਮਰ ਮੁੱਕ ਗਿਆ ਸੀ। ਹਨੇਰਾ ਹੋਣ ਕਰਕੇ ਸਭ ਦੇ ਆਕਾਰ ਦਿਸ ਰਹੇ ਸਨ, ਪਰ ਕਿਸੇ ਦੇ ਚਿਹਰੇ ਦੇ ਭਾਵ ਨਹੀਂ ਸੀ ਪੜ੍ਹੇ ਜਾ ਰਹੇ। ਨਾਨੀ ਮਾਂ ਦੇ ਵੀ ਨਹੀਂ, ਕਿਸੇ ਹੋਰ ਦੇ ਵੀ ਨਹੀਂ। ਪਤਾ ਨਹੀਂ ਇਹ ਗੱਲ ਦੱਸ ਕੇ ਨਾਨੀ ਮਾਂ ਨਾਲ ਕੀ ਬੀਤ ਰਹੀ ਸੀ, ਕਿਸੇ ਨੂੰ ਕੁਝ ਵੀ ਨਹੀਂ ਸੀ ਪਤਾ ਲੱਗਿਆ। ਉਸ ਵੇਲੇ ਤਾਂ ਸਾਰਿਆਂ ਦੇ ਮਨਾਂ ਵਿੱਚ ਇੱਕ ਟੀਸ ਸੀ, ਇੱਕ ਦਰਦ ਸੀ। ਉਹ ਟੀਸ, ਉਹ ਦਰਦ ਅਸੀਂ ਆਪਣੇ ਆਪਣੇ ਅੰਦਰ ਸਾਂਭੀ ਬੈਠੇ ਸੀ। ਉਸ ਨਾਨੀ ਮਾਂ ਲਈ ਜਿਹੜੀ ਸਾਡੇ ਵਿਚਕਾਰ ਮੰਜਾ ਡਾਹੀ ਲੰਮੀ ਪਈ ਸੀ, ਉਹ ਟੀਸ ਤੇ ਉਹ ਦਰਦ ਮੇਰੇ ਮਨ ਵਿੱਚ ਵੀ ਸੀ। ਮੇਰੇ ਨੇੜੇ ਮੰਜੇ 'ਤੇ ਤਰਾਸੀ ਵਰ੍ਹਿਆਂ ਦੀ ਇੱਕ ਔਰਤ ਪਈ ਸੀ। ਔਰਤ ਵੀ ਕਾਹਦੀ, ਇੱਕ ਸ਼ੇਰਨੀ, ਜਿਹਨੇ ਚੌਦਾਂ ਸਾਲਾਂ ਦੀ ਉਮਰ 'ਚ ਇੱਕ ਮਰਦ ਚੋਰ ਦੀ ਵੀਣੀ ਫੜ ਲਈ ਸੀ ਤੇ ਛੱਡੀ ਨਾ। ਫਿਰ ਕਿਵੇਂ ਉਸ ਚੋਰ ਮਰਦ ਨੂੰ ਉਸ ਰਾਤ ਦੇ ਅਖੀਰ ਪਹਿਰ ਤੱਕ ਉਹਦੇ ਮੰਜੇ ਦੇ ਪਾਵੇ ਕੋਲ ਬੈਠਾ ਰਿਹਾ। ਅਜਿਹਾ ਹੋਣ 'ਤੇ ਪਿੰਡ ਦੀ ਇੱਕ ਆਮ ਸਧਾਰਨ ਜਿਹੀ ਬੱਤੋ ਨਾਂ ਦੀ ਕੁੜੀ ਕਿਵੇਂ ਬੱਤੋ ਸ਼ੇਰਨੀ ਕਰਕੇ ਸੱਦੀ ਜਾਣ ਲੱਗ ਪਈ। ਫਿਰ ਉਹ ਕਿਵੇਂ ਆਪਣੇ ਪਿੰਡ 'ਚ ਹੀ ਨਹੀਂ, ਸਗੋਂ ਦੂਰ ਦਰਾਜ਼ ਦੇ ਇਲਾਕੇ 'ਚ ਵੀ ਮਸ਼ਹੂਰ ਹੋ ਗਈ। ਪਰ ਫਿਰ ਉਹੀ ਸ਼ੇਰਨੀ ਔਰਤ ਕਿਵੇਂ ਇੱਕ ਦਿਨ ਆਮ ਜਿਹੇ ਸਧਾਰਨ ਜਿਹੇ ਮਰਦ ਕੋਲੋਂ ਹਮੇਸ਼ਾ ਦੇ ਖਾਤਰ ਆਪਣੇ ਐਡੇ ਲੰਬੇ ਜੀਵਨ ਦੀ ਬਾਜ਼ੀ ਹਾਰ ਗਈ। ਮੈਂ ਇੱਕ ਵਾਰੀ ਫੇਰ ਸਾਡੇ ਸਾਰਿਆਂ ਦੇ ਨੇੜੇ ਲੰਮੀ ਪਈ ਨਾਨੀ ਦੇ ਚਿਹਰੇ ਵੱਲ ਦੇਖਿਆ, ਪਰ ਹਨੇਰਾ ਹੋਣ ਕਰਕੇ ਬਹੁਤ ਗੌਰ ਕੀਤਿਆਂ ਵੀ ਮੈਨੂੰ ਪਤਾ ਨਾ ਲੱਗਾ ਕਿ ਉਸ ਵੇਲੇ ਉੱਥੇ ਚੜ੍ਹਦਾ ਸੂਰਜ ਸੀ ਜਾਂ ਪਲੱਤਣ ਸੁੱਟਦਾ ਅਖੀਰੀ ਸਾਹ ਗਿਣਦਾ ਹੋਇਆ ਦੀਵਾ, ਜਿਹੜਾ ਮੈਨੂੰ ਹਨੇਰਾ ਹੋਣ ਕਰਕੇ ਨਹੀਂ ਸੀ ਦਿਸ ਰਿਹਾ।
ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪੰਜਾਬੀ ਆਵਾਜ਼ ਕਹਾਣੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।